ਅਕਾਲੀ ਸੁਧਾਰ ਲਹਿਰ ਨੂੰ ਲੱਗੇਗਾ ਵੱਡਾ ਝਟਕਾ। ਸੁਖਬੀਰ ਸਿੰਘ ਬਾਦਲ ਅਕਾਲੀ ਸੁਧਾਰ ਲਹਿਰ ਦੇ ਵੱਡੇ ਆਗੂ ਨੂੰ ਆਪਣੇ ਖੇਮੇ ਵਿੱਚ ਲਿਆਉਣ ਲਈ ਕਰ ਰਹੇ ਨੇ ਕੋਸ਼ਿਸ਼ਾਂ। ਕੌਣ ਨੇ ਉਹ ਵੱਡੇ ਲੀਡਰ ਅਕਾਲੀ ਸੁਧਾਰ ਲਹਿਰ ਦੇ ਵਿੱਚ, ਜਿਨ੍ਹਾਂ ਨੂੰ ਸੁਖਬੀਰ ਸਿੰਘ ਬਾਦਲ ਆਪਣੇ ਵਾਲੇ ਪਾਸੇ ਲਿਆਉਣ ਲਈ ਹਰ ਯਤਨ ਕਰ ਰਹੇ ਨੇ? ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਸਕਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣਾਂ ਦੀ ਜ਼ਿੰਮੇਵਾਰੀ ਉਹਨਾਂ ਦੇ ਅੰਡਰ ਸੌਂਪ ਸਕਦੇ ਨੇ। ਵਿਰਸਾ ਸਿੰਘ ਵਲਟੋਹਾ ਕਰ ਰਹੇ ਨੇ ਕੋਸ਼ਿਸ਼ਾਂ। ਸੋ ਕਿਹੜੇ ਆਗੂ ਨੇ ਕਿਸੇ ਸਮੇਂ ਵੀ ਬਾਗੀਆਂ ਨੂੰ ਛੱਡ ਕੇ ਸੁਖਬੀਰ ਸਿੰਘ ਬਾਦਲ ਨਾਲ ਫਿਰ ਦੁਬਾਰਾ ਆ ਸਕਦੇ ਨੇ? ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਨਾਲ ਫਿਰ ਚੱਲ ਪਏ Bibi Jagir kaur. Bibi Jagir kaur ਨੂੰ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਜ਼ਿੰਮੇਵਾਰੀ ਦਿੱਤੀ ਸੁਖਬੀਰ ਸਿੰਘ ਬਾਦਲ ਨੇ, ਜੋ ਕਿ ਲੋਕ ਸਭਾ ਹਲਕਾ ਜਲੰਧਰ ਤੋਂ ਉਹਨਾਂ ਨੂੰ ਚੋਣ ਕੰਪੇਨ ਸੰਭਾਲ ਦਿੱਤੀ ਗਈ, ਚੋਣ ਇੰਚਾਰਜ ਲਾ ਦਿੱਤਾ ਗਿਆ, ਪ੍ਰਚਾਰਕ ਲਗਾ ਦਿੱਤਾ ਗਿਆ, ਉਹਨਾਂ ਦੇ ਦੇਖ ਰੇਖ ਹੇਠ ਚੋਣ ਹੋਈ ਜਲੰਧਰ ਦੀ। ਪਰ ਅਕਾਲੀ ਦਲ ਲਗਭਗ ਸਾਰੀਆਂ ਸੀਟਾਂ ਚੋਣਾਂ ਹਾਰ ਗਿਆ, ਜ਼ਮਾਨਤਾਂ ਜ਼ਬਤ ਹੋ ਗਈਆਂ। ਉਸ ਤੋਂ ਬਾਅਦ ਇੱਕ ਧੜਾ ਬਾਗੀ ਖੜ੍ਹਾ ਹੋ ਗਿਆ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਖਿਲਾਫ ਅਤੇ ਉਹਨਾਂ ਵਿੱਚ Bibi Jagir kaur ਵੀ ਆ ਗਏ। ਪਰ Bibi Jagir kaur ਪਿਛਲੇ ਕੁਝ ਦਿਨਾਂ ਤੋਂ, ਜਦੋਂ ਕਿ ਬਾਬਾ ਬਕਾਲਾ ਦੇ ਵਿੱਚ ਰੈਲੀ ਹੁੰਦੀ ਏ, ਲੌਂਗੋਵਾਲ ਦੀ ਬਰਸੀ ਮਨਾਈ ਜਾਂਦੀ ਏ, ਉੱਥੇ Bibi Jagir kaur ਦੀ ਕੋਈ ਵੀ ਗਤੀਵਿਧੀ ਨਜ਼ਰ ਨਹੀਂ ਆਈ, ਜਿਸ ਨੂੰ ਲੈ ਕੇ ਫਿਰ ਚਰਚਾਵਾਂ ਹੋ ਗਈਆਂ ਨੇ ਕਿ Bibi Jagir kaur ਬਾਗੀਆਂ ਤੋਂ ਅਲੱਗ ਹੋ ਕੇ ਫਿਰ ਸੁਖਬੀਰ ਸਿੰਘ ਬਾਦਲ ਦੇ ਧੜੇ ਵਿੱਚ ਆ ਸਕਦੇ ਨੇ, ਕਿਉਂਕਿ Bibi Jagir kaur ਨੂੰ ਪਤਾ ਲੱਗ ਗਿਆ ਕਿ ਸ਼੍ਰੋਮਣੀ ਕਮੇਟੀ ਚੋਣਾਂ ਜਿਹੜੀਆਂ ਨੇ ਦਸੰਬਰ ਜਾਂ ਜਨਵਰੀ 'ਚ ਹੋਣੀਆਂ ਨੇ। ਉਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਨੇ ਕਿ Bibi Jagir kaur ਨੂੰ ਸਾਰੀ ਵਾਗਡੋਰ ਦਿੱਤੀ ਜਾਵੇ। ਸ਼੍ਰੋਮਣੀ ਕਮੇਟੀ ਦੇ ਚੋਣਾਂ ਲੜਾਉਣ ਵਾਸਤੇ Bibi Jagir kaur, ਜਿਨ੍ਹਾਂ ਕੋਲ ਤਜਰਬਾ ਹੈ, ਜਿਹੜੇ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਔਰ ਉਹਨਾਂ ਨੂੰ ਜਿਹੜੇ ਉਮੀਦਵਾਰਾਂ ਨੇ ਚੋਣਾਂ ਲੜਾਉਣੀਆਂ ਨੇ, ਕਿਹਨਾਂ ਨੂੰ ਉਤਾਰਨਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਚਾਹੁੰਦੇ ਨੇ ਕਿ Bibi Jagir kaur ਸਿਰਫ ਇਹ ਚੀਜ਼ ਸੰਭਾਲਣ ਜੋ ਕਿ ਧਾਰਮਿਕ ਸਥਾਨ ਬਾਰੇ। ਵਿਰਸਾ ਸਿੰਘ ਵਲਟੋਹਾ, ਜਿਨ੍ਹਾਂ ਨੂੰ ਇਸ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ Bibi Jagir kaur ਨੂੰ ਦੁਬਾਰਾ ਅਕਾਲੀ ਦਲ ਨਾਲ ਲੈ ਕੇ ਆਓ ਔਰ ਉਹਨਾਂ ਨੂੰ ਜਿਹੜਾ ਕਿ ਆਪਾਂ ਜ਼ਿੰਮੇਵਾਰੀ ਦਈਏ, ਚੋਣਾਂ ਜਿੱਤੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਔਰ ਉਹ ਚੋਣਾਂ ਜਿੱਤ ਕੇ Bibi Jagir kaur ਨੂੰ ਦੁਬਾਰਾ ਪ੍ਰਧਾਨ ਬਣਾਇਆ ਜਾਵੇ, ਜੋ ਕਿ ਧਾਰਮਿਕ ਸਥਾਨਾਂ ਦੇ ਵਿੱਚ ਸਾਡੇ ਦੂਸਰੀਆਂ ਸਰਕਾਰਾਂ ਦਖਲ ਦੇ ਰਹੀਆਂ ਨੇ, ਭਾਵੇਂ ਝਾੜੂ ਵਾਲੇ ਨੇ, ਭਾਵੇਂ ਬੀਜੇਪੀ ਵਾਲੇ ਨੇ, ਇਹਨਾਂ ਨੂੰ ਅਸੀਂ ਦਖਲ ਨਾ ਦੇਣ ਦਈਏ। ਜਿਸ ਕਾਰਨ Bibi Jagir kaur ਨੂੰ ਲੈ ਕੇ ਜਿਹੜੀ ਹੁਣ ਫਿਰ ਚਰਚਾ ਹੋ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਨਾਲ ਵਾਪਸ ਆ ਸਕਦੇ ਨੇ। ਵਿਰਸਾ ਸਿੰਘ ਵਲਟੋਹਾ ਇਸ ਕੜੀ ਵਿੱਚ ਕੰਮ ਕਰ ਰਹੇ ਨੇ। ਵਿਰਸਾ ਸਿੰਘ ਵਲਟੋਹਾ ਦੀਆਂ ਜਿਹੜੇ ਕਿ Bibi Jagir kaur ਨਾਲ ਬਹੁਤ ਜ਼ਿਆਦਾ ਨਜ਼ਦੀਕੀਆਂ ਨੇ ਔਰ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਨਾਲ ਖੇਮੇ 'ਚ ਵਾਪਸ ਲਿਆਉਣ ਵਾਸਤੇ ਕੋਸ਼ਿਸ਼ਾਂ ਕਰ ਰਹੇ ਨੇ, ਔਰ Bibi Jagir kaur ਨੂੰ ਆਉਣ ਵਾਲੇ ਦਿਨਾਂ 'ਚ ਕੋਈ ਵੱਡਾ ਧਮਾਕਾ ਕਰ ਸਕਦੇ ਨੇ ਔਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਸਕਦੇ ਨੇ, ਜੋ ਕਿ ਵੱਡੀ ਖਬਰ ਆ ਰਹੀ ਔਰ ਜਿਹੜੇ ਕਿ ਚਰਚਾਵਾਂ ਬਣੀਆਂ ਹੋਈਆਂ ਨੇ। ਔਰ ਸੂਤਰਾਂ ਤੋਂ ਜਿਹੜੀ ਜਾਣਕਾਰੀ ਆ ਰਹੀ ਕਿ Bibi Jagir kaur ਵੀ ਚਾਹੁੰਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣਾਂ ਉਹਨਾਂ ਦੇ ਅੰਡਰ ਹੋਣ ਔਰ ਉਹ ਦੁਬਾਰਾ ਪ੍ਰਧਾਨ ਬਣਨ।